ਦੋਸਤੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ। ਮੈਂ ਤੁਹਾਡਾ Rashpal Singh Gill, ਮੁੱਖ ਸੇਵਾਦਾਰ, ਨੈਸ਼ਨਲਿਸਟ ਜਸਟਿਸ ਪਾਰਟੀ। ਦੋਸਤੋ, ਜਿਵੇਂ ਕਿ ਸਾਰੇ ਪੰਜਾਬ ਨੂੰ ਔਰ ਸਾਰੇ ਦੇਸ਼ ਨੂੰ ਔਰ ਸਾਰੀ ਦੁਨੀਆ ਨੂੰ ਪਤਾ ਹੈਗਾ ਕਿ ਜਿਹੜਾ ਚੰਡੀਗੜ੍ਹ ਹੈ, ਪੰਜਾਬ ਦੇ ਜਿਹੜੇ ਪਿੰਡ ਸੀਗੇ ਉਹਨਾਂ ਨੂੰ ਉਜਾੜ ਕੇ ਜਿਹੜਾ ਹੈ ਬਣਾਇਆ ਸੀਗਾ। ਔਰ ਫਿਰ ਮਤਲਬ ਇਹ ਹੈ ਕਿ ਚੰਡੀਗੜ੍ਹ ਨੂੰ ਜੀ ਆਵਾਜ਼ਾਂ ਉੱਠਦੀਆਂ ਨੇ ਜੀ, ਉਹਨਾਂ ਨੂੰ ਇੱਕ ਅਲੋਟਮੈਂਟ ਕਰ ਦਿੱਤੀ ਹੈ ਜੀ ਜਗ੍ਹਾ ਜਿਹੜੀ ਰਾਜਧਾਨੀ ਬਣਾਉਣ ਵਾਸਤੇ ਹਰਿਆਣੇ ਨੂੰ। ਲੇਕਿਨ ਅੱਜ ਪੰਜਾਬ ਦੇ ਗਵਰਨਰ ਦਾ ਬਿਆਨ ਤਾਂ ਆਇਆ ਹੈਗਾ ਕਿ ਇਹੋ ਜਿਹੀ ਕੋਈ ਗੱਲ ਹੋਈ ਨਹੀਂ ਹੈ। ਲੇਕਿਨ ਫਿਰ ਵੀ ਜਿਹੜੀ ਇਹ ਵਾਰ-ਵਾਰ ਕੋਸ਼ਿਸ਼ ਹੁੰਦੀ ਹੈ, ਇਹ ਜਦੋਂ ਪੰਜਾਬ ਦਾ ਚੰਡੀਗੜ੍ਹ ਹੈਗਾ ਫਿਰ ਵਾਰ-ਵਾਰ ਕੋਸ਼ਿਸ਼ ਕਿਉਂ ਹੁੰਦੀ ਹੈ ਇਹ ਗੱਲਾਂ ਦੀ ਕਿ ਕਦੀ ਕੋਈ ਸ਼ੋਸ਼ਾ ਉੱਠ ਜਾਂਦਾ, ਕਦੀ ਕੋਈ ਸ਼ੋਸ਼ਾ ਉੱਠ ਜਾਂਦਾ। ਔਰ ਕੇਂਦਰ ਸਰਕਾਰ ਨੂੰ ਵੀ ਮੈਂ ਕਹਿਣਾ ਚਾਹੁੰਦਾ, ਹਰਿਆਣੇ ਨੂੰ ਵੀ ਕਹਿਣਾ ਚਾਹੁੰਦਾ ਹੈਗਾ, ਔਰ ਸਾਰੇ ਮੈਂ ਕਹਿਣਾ ਚਾਹੁੰਦਾ ਕਿ ਅਸੀਂ ਇਸ ਚੀਜ਼ ਦਾ ਪ੍ਰੋਪਰ ਸੋਲੂਸ਼ਨ ਕਰੀਏ, ਕਿਉਂਕਿ ਚੰਡੀਗੜ੍ਹ ਪੰਜਾਬ ਦਾ ਔਰ ਪੰਜਾਬ ਨੂੰ ਮਿਲਣਾ ਚਾਹੀਦਾ ਹੈਗਾ। ਔਰ ਇਹ ਵਾਰ-ਵਾਰ ਤੋਂ ਉਕਸਾਉਣ ਦੇ ਨਾਲ ਜਾਂ ਵਾਰ-ਵਾਰ ਗੱਲਾਂ ਕਰਨ ਦੇ ਨਾਲ ਉਹ SLY ਜਿਹੜੀ ਨਹਿਰ ਸੀ ਉਹ ਬਣਾ ਲਈ ਆ ਤੁਸੀਂ ਕਿ ਚੰਡੀਗੜ੍ਹ ਲੈ ਜਾਓਗੇ ਤੁਸੀਂ। ਇਸ ਤਰੀਕੇ ਦੇ ਨਾਲ ਇਹ ਜਿਹੜੀਆਂ ਗੱਲਾਂ ਹੈਗੀਆਂ ਇਹ ਨਹੀਂ ਹੋਣੀਆਂ ਚਾਹੀਦੀਆਂ। ਹਰਿਆਣੇ ਦੇ ਵੀ ਜਿਹੜੇ ਲੀਡਰ ਨੇ, BJP ਦੇ ਲੀਡਰ ਨੇ ਖਾਸ ਕਰਕੇ, ਕੋਈ ਮੇਰਾ ਖਿਆਲ ਐਕਸ ਸਪੀਕਰ ਸੀ, ਉਹਨੇ ਕੋਈ ਗੱਲ ਕੀਤੀ ਹੈਗੀ ਹੈ। ਇਹ ਬੜਾ ਸੋਚ ਸਮਝ ਕੇ ਜਿਹੜਾ ਹੈ ਉਹ ਬਿਆਨ ਬਾਜੀ ਜਿਹੜੀ ਹੈ ਕਰਨੀ ਚਾਹੀਦੀ ਹੈ। ਚੰਡੀਗੜ੍ਹ ਪੰਜਾਬ ਦਾ ਔਰ ਪੰਜਾਬ ਦੇ ਕਹਿਣਾ ਹੈਗਾ। ਦੂਸਰੀ ਗੱਲ ਦੋਸਤੋ, ਮੈਂ ਤੁਹਾਡੇ ਨਾਲ ਜਿਹੜੀ ਸ਼ੇਅਰ ਕਰਨੀ ਚਾਹੁੰਦਾ ਉਹ ਇਹ ਸ਼ੇਅਰ ਕਰਨੀ ਚਾਹੁੰਦਾ, ਜਿਹੜਾ ਮੋਹਾਲੀ ਇੱਕ ਇੰਸੀਡੈਂਟ ਹੋਇਆ ਜਿਹਦੇ ਵਿੱਚ ਕੋਈ ਤੇ ਦੋ ਬੱਚੇ ਨੇ ਜਾਂ ਉਹਨਾਂ ਦੇ ਮਰਡਰ ਕੀਤਾ ਗਿਆ ਹੈਗਾ। ਇਹ ਪੰਜਾਬ ਸਰਕਾਰ ਨੂੰ, ਮੈਂ ਭਗਵੰਤ ਮਾਨ ਸਰਕਾਰ ਨੂੰ ਇੱਕ ਅਪੀਲ ਕਰਨੀ ਚਾਹੁੰਦਾ ਕਿ ਪੰਜਾਬ ਦੀ ਗੌਰਮੈਂਟ ਔਰ ਪੰਜਾਬ ਦੇ ਲੋਕਾਂ ਨੂੰ ਇਹਦੇ ਬਾਰੇ ਦੇ ਵਿੱਚ ਕੋਈ ਠੋਸ ਨੀਤੀ ਜਿਹੜੀ ਹੈ ਬਣਾਉਣੀ ਚਾਹੀਦੀ ਹੈ, ਕਿਉਂਕਿ ਆਉਣ ਵਾਲੇ ਸਮੇਂ ਦੇ ਵਿੱਚ ਇੱਕ ਗੰਭੀਰ ਸਮੱਸਿਆ ਜਿਹੜੀ ਹੈ ਉਤਪੰਨ ਜਿਹੜੀ ਹੈ ਹੋਣੀ ਜਿਹੜੀ ਹੈ ਉਹ ਹੋਣ ਦੀ ਸੰਭਾਵਨਾ ਹੈਗੀ ਹੈ, ਜਾਂ ਹੋ ਰਹੀ ਹੈ ਜਾਂ ਹੋ ਗਈ ਹੈ। ਔਰ ਇਸੇ ਤਰੀਕੇ ਦੇ ਨਾਲ ਜਿਸ ਤਰੀਕੇ ਨਾਲ ਕੋਈ ਰਾਜਸਥਾਨ ਨੂੰ ਸਪੈਸ਼ਲ ਸਟੇਟਸ ਹੈ ਜਾਂ ਆਪਣੇ ਹਿਮਾਚਲ ਹੈਗਾ ਜਾਂ ਕੋਈ ਹੋਰ ਕਈ ਸੂਬੇ ਐਸੇ ਨੇ ਜਿੱਥੇ ਕੋਈ ਇਸ ਤਰੀਕੇ ਦੀਆਂ ਗੱਲਾਂ ਹੈਗੀਆਂ ਨੇ ਕਿ ਜਿੱਥੇ ਕੋਈ ਬਾਹਰੋਂ ਆ ਕੇ ਕੰਮ ਕਰਨ ਆਉਂਦਾ ਉਹਦੇ ਵਾਸਤੇ ਫਾਰਮੈਲਿਟੀਜ਼ ਕਰਨੀਆਂ ਜਿਹੜੀਆਂ ਪੂਰੀਆਂ ਹੁੰਦੀਆਂ ਨੇ, ਉਹ ਜਿਹੜਾ ਉਹਦੇ ਵਾਸਤੇ ਪੰਜਾਬ ਵਿਧਾਨ ਸਭਾ ਨੂੰ ਕੋਈ ਨਾ ਕੋਈ ਠੋਸ ਜਿਹੜੀ ਨੀਤੀ ਜਿਹੜੀ ਹੈ ਉਹ ਬਣਾਉਣੀ ਚਾਹੀਦੀ ਹੈਗੀ ਹੈ। ਔਰ ਇਹਦੀ ਅਗਰ ਅਪਰੂਵਲ ਕੇਂਦਰ ਸਰਕਾਰ ਤੋਂ ਵੀ ਲੈਣੀ ਪਵੇ ਤਾਂ ਲੈਣੀ ਚਾਹੀਦੀ ਹੈ, ਲੇਕਿਨ ਵਿਧਾਨ ਸਭਾ ਨੂੰ ਇਹਦੇ ਬਾਰੇ ਦੇ ਵਿੱਚ ਬਹੁਤ ਸੋਚਣ ਦੀ ਜ਼ਰੂਰਤ ਹੈਗੀ ਹੈ, ਨਹੀਂ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਇਹ ਬਹੁਤ ਵੱਡਾ ਇੱਕ ਸੰਕਟ ਜਿਹੜਾ ਹੈਗਾ ਉਹ ਖੜ੍ਹਾ ਹੋਏਗਾ ਪੰਜਾਬ ਦੇ ਵਿੱਚ ਨਜ਼ਦੀਕੀ ਭਵਿੱਖ ਦੇ ਵਿੱਚ। ਕੁਛ ਪੰਜਾਬ ਦੇ ਲੋਕਾਂ ਨੂੰ ਵੀ ਬੜੀ ਸੋਚ ਸਮਝ ਕੇ ਜਿਹੜਾ ਹੈਗਾ ਉਹ ਕਰਨਾ ਚਾਹੀਦਾ ਹੈਗਾ, ਕਿਉਂਕਿ ਇਹ ਭਿਆਨਕ ਜਿਹੜੀ ਚੀਜ਼ ਹੈਗੀ ਹੈ ਇਹ ਆਉਣ ਤੋਂ ਪਹਿਲਾਂ ਹੀ ਜਿਹੜਾ ਇਹਦਾ ਕੰਮ ਜਿਹੜਾ ਹੈਗਾ ਉਹ ਸੋਚ ਲਿਆ ਜਾਵੇ ਤਾਂ ਚੰਗੀ ਗੱਲ ਹੈਗੀ ਹੈ, ਅਦਰਵਾਈਜ਼ ਇਹਦੇ ਨਤੀਜੇ ਕੋਈ ਵਧੀਆ ਨਹੀਂ ਨਿਕਲਣਗੇ। ਦੂਸਰੀ ਚੀਜ਼ ਹੈਗੀ ਹੈ ਕਿ ਦੇਖੋ, ਇੱਕ ਜਿਹੜੇ ਮਹਾਰਾਸ਼ਟਰ ਔਰ ਆਪਣੇ ਝਾਰਖੰਡ ਦੇ ਵਿੱਚ ਇਲੈਕਸ਼ਨ ਹੋ ਰਹੇ ਨੇ, ਜਿਹੜਾ ਜੋਗੀ ਨੇ ਉੱਥੇ ਗੱਲ ਕੀਤੀ ਹੈਗੀ ਹੈ ਮਹਾਰਾਸ਼ਟਰ ਦੇ ਵਿੱਚ ਕਿ ਬਟੇਂਗੇ ਔਰ ਕਟੇਂਗੇ ਵਾਲੀ ਜਿਹੜੀ ਗੱਲ ਹੈਗੀ ਹੈ, ਦੇਖੋ ਕਿੱਡੀ, ਪਹਿਲਾਂ ਵੀ ਮੈਂ ਕਹਿ ਚੁੱਕਿਆ, ਬੜੀ ਮਾੜੀ ਗੱਲ ਹੈ। ਔਰ ਖਾਸ ਕਰਕੇ ਮੇਰੀ ਅੱਜ ਇਲੈਕਸ਼ਨ ਕਮਿਸ਼ਨ ਨੂੰ ਇੱਕ ਅਪੀਲ ਹੈਗੀ ਹੈ ਵੀ ਜੇ ਤਾਂ ਤੁਸੀਂ ਬੀਜੇਪੀ ਦਾ ਇੱਕ ਵਿੰਗ ਬਣ ਕੇ ਪਾਰਟੀ ਦਾ ਕੰਮ ਕਰ ਰਹੇ ਹੋ, ਫਿਰ ਤਾਂ ਇੱਕ ਸੈਪਰੇਟ ਇਸ਼ੂ ਹੈਗਾ, ਤੇ ਜੇ ਤੁਸੀਂ ਸੰਵਿਧਾਨਕ ਪਦ ਦੇ ਉੱਤੇ ਸੰਵਿਧਾਨਕ ਸੰਸਥਾ ਹੈਗੀ ਉਹ, ਤੇ ਤੁਹਾਨੂੰ ਇਹਨਾਂ ਗੱਲਾਂ ਦਾ ਬਹੁਤ ਵੱਡਾ ਸੰਗਿਆਨ ਲੈਣਾ ਚਾਹੀਦਾ ਹੈਗਾ, ਕਿਉਂਕਿ ਇਹ ਗੈਰ ਸੰਵਿਧਾਨਕ ਗੱਲਾਂ ਹੈਗੀਆਂ ਨੇ ਜਿਹੜੀਆਂ ਹਿੰਸਾ ਨੂੰ ਪ੍ਰਮੋਟ ਕਰਦੀਆਂ ਹੈਗੀਆਂ ਨੇ। ਸੋ ਇੱਕ ਆਪਣੇ ਆਪ ਨੂੰ ਲੀਡਰ ਐਸਟੈਬਲਿਸ਼ ਕਰਨ ਵਾਸਤੇ ਪਬਲਿਕ ਦੇ ਵਿੱਚ ਡਿਵੀਜ਼ਨ ਪੈਦਾ ਕਰਨੀ, ਪਬਲਿਕ ਦੇ ਵਿੱਚ ਨਫ਼ਰਤ ਪੈਦਾ ਕਰਨੀ, ਲੋਕਾਂ ਨੂੰ ਡਰਾਉਣਾ ਜਿਹੜਾ ਹੈਗਾ, ਇਹ ਇੱਕ ਗੈਰ ਸੰਵਿਧਾਨਕ ਜਿਹੜੀ ਹੈ ਇਹ ਚੀਜ਼ ਹੈਗੀ ਹੈ। ਖਾਸ ਕਰਕੇ ਇਹਦੇ ਵਰਗੇ ਲੋਕ ਜਿਹੜੇ ਨੇ, ਮੋਦੀ, ਜੋਗੀ ਵਰਗੇ ਜਾਂ ਮੋਦੀ ਵਰਗੇ ਜਿਹੜੇ ਵੀ ਲੋਕ ਆ, ਗੱਲ ਤਾਂ ਮੋਦੀ ਨੇ ਵੀ ਉਹੀ ਕੀਤੀ ਹੈ, ਲੇਕਿਨ ਉਹਨੇ ਘੁਮਾ ਕੇ ਕੀਤੀ ਹੈ। ਉਹਨੇ ਸਿੱਧੀ ਗੱਲ ਕਰ ਦਿੱਤੀ ਹੈ ਵੀ ਬਟੇਂਗੇ ਤੋਂ ਕਟੇਂਗੇ ਵਾਲਾ। ਇਹ ਜਿਹੜੀ ਕੱਟ ਵੱਢ ਹੈਗੀ ਆ, ਇਹਦਾ ਸੰਗਿਆਨ ਜਿਹੜਾ ਇਲੈਕਸ਼ਨ ਕਮਿਸ਼ਨ ਨੂੰ ਲੈਣਾ ਚਾਹੀਦਾ ਹੈਗਾ। ਔਰ ਕੋਸ਼ਿਸ਼ ਹੋਣੀ ਚਾਹੀਦੀ ਹੈ ਕਿ ਜੋ ਵੀ ਸਖਤ ਕਾਰਵਾਈ ਇਸ ਯੂਪੀ ਦੇ ਮੁੱਖ ਮੰਤਰੀ ਦੇ ਬਾਰੇ 'ਚ ਇਲੈਕਸ਼ਨ ਕਮਿਸ਼ਨ ਕਰ ਸਕਦਾ, ਉਹ ਕੀਤੀ ਜਾਵੇ। ਤੇ ਜੇ ਤੁਸੀਂ ਬੀਜੇਪੀ ਦਾ ਵਿੰਗ ਹੀ ਹੋ ਬਣੇ ਹੋਏ ਔਰ ਉਹਨਾਂ ਦੇ ਇਸ਼ਾਰਿਆਂ ਤੇ ਕੰਮ ਕਰਦੇ ਹੋਏ, ਫਿਰ ਤਾਂ ਰੱਬ ਹੀ ਰਾਖਾ ਹੈਗਾ। ਸੋ ਮੈਂ ਸੁਪਰੀਮ ਕੋਰਟ ਨੂੰ ਵੀ ਇਹ ਅਪੀਲ ਕਰਾਂਗਾ ਔਰ ਭਾਰਤੀ ਲੋਕਾਂ ਨੂੰ ਵੀ ਅਪੀਲ ਕਰਾਂਗਾ ਕਿ ਇਹੋ ਜਿਹੇ ਲੀਡਰ ਨੂੰ ਜਿਹੜਾ ਹੈਗਾ ਉਹ ਸਬਕ ਜਿਹੜਾ ਉਹ ਸਿਖਾਉਣਾ ਚਾਹੀਦਾ, ਮੂੰਹ ਤੋੜ ਜਵਾਬ ਦੇਣਾ ਚਾਹੀਦਾ। ਧੰਨਵਾਦ।